ਬਹੁਤ ਧੰਨਵਾਦ ਕਰਦਾ ਸਾਡੀ ਸਟੇਟ ਲੀਡਰਸ਼ਿਪ ਦਾ, ਸਾਡੇ ਪੰਜਾਬ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦਾ, ਸਾਡੇ ਸਟੇਟ ਦੇ ਜਿਹੜੇ ਵਾਈਸ ਪ੍ਰਧਾਨ ਨੇ ਸੁਭਾਸ਼ ਸ਼ਰਮਾ ਜੀ, ਜਿਹੜੇ ਸਾਡੇ ਇਲੈਕਸ਼ਨ ਇੰਚਾਰਜ ਰਹੇ ਨੇ। ਸਾਡੇ ਇਸ ਸਾਰੀ ਜਿਹੜਾ ਪ੍ਰਕਿਰਿਆ ਚੱਲੀ ਆ, ਉਹਦੇ ਇੰਚਾਰਜ ਸਾਡੇ ਡਾਕਟਰ ਹਰਜੋਤ ਸਿੰਘ ਕਮਲ ਜੀ। ਮੈਂ ਬਹੁਤ ਧੰਨਵਾਦ ਕਰਦਾ ਮਹਾਰਾਣੀ ਪਰਨੀਤ ਕੌਰ ਜੀ ਦਾ, ਸਾਡੇ ਮੈਂਬਰ ਪਾਰਲੀਮੈਂਟ ਸਾਬਕਾ, ਸਾਡੀ ਵੱਡੀ ਭੈਣ ਬੀਬਾ ਜੈਇੰਦਰ ਕੌਰ ਜੀ, ਜਿਨ੍ਹਾਂ ਨੂੰ ਪਟਿਆਲੇ ਦੇ ਹਮੇਸ਼ਾ ਹੀ ਬਹੁਤ ਮਾਣ ਰਿਹਾ ਹੈ, ਜਿਨ੍ਹਾਂ ਨੇ ਇਹ ਸਾਰੀ ਪ੍ਰਕਿਰਿਆ ਇੱਕ ਪਾਰਦਰਸ਼ੀ ਢੰਗ ਨਾਲ ਬੀਬਾ ਜੀ ਨੇ ਕਰਵਾਈ ਡਾਕਟਰ ਸਾਹਿਬ ਦੇ ਨਾਲ ਲੱਗ ਕੇ। ਮੈਂ ਸਾਡੀ ਬੀਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਾਰੇ ਸਾਥੀਆਂ ਦਾ, ਜਿਨ੍ਹਾਂ ਨੇ ਭਾਜਪਾ ਦੀ ਲੀਡਰਸ਼ਿਪ ਲੋਕਲ, ਮੇਰੇ ਸਾਥੀ, ਮੇਰੇ ਭਰਾ, ਮੇਰੇ ਤੋਂ ਸੀਨੀਅਰ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕੀਤਾ ਔਰ ਸਿਰਫ ਇੱਕੋ ਹੀ ਨਾਮ ਪਟਿਆਲੇ 'ਚ, ਸਿਰਫ ਮੇਰਾ ਨਾਮ ਉਹਨਾਂ ਨੇ ਪੁੱਟ ਕੀਤਾ। ਮੈਂ ਆਪਣੇ ਸਾਥੀਆਂ ਦਾ, ਆਪਣੀ ਲੋਕਲ ਲੀਡਰਸ਼ਿਪ ਦਾ ਬਹੁਤ ਧੰਨਵਾਦ ਕਰਦਾ। ਧੰਨਵਾਦ ਕਰਦਾ ਮੈਂ ਮੇਰੇ ਯੂਥ ਦੇ ਜਿਹੜੇ ਮੇਰੇ ਸਾਥੀ ਨੇ, ਨਿਖਿਲ ਕਾਕਾ ਜੀ, ਜਿਨ੍ਹਾਂ ਨੇ ਸਾਰੀ ਰਾਤ ਲੱਗ ਕੇ ਉਰੇ, ਵਰੁਣ ਜਿੰਦਲ ਨੇ, ਅਨਿਲ ਮੰਗਲਾ ਜੀ ਨੇ, ਨਿਖਿਲ ਕਾਕਾ ਜੀ ਨੇ ਸਾਰਾ ਇਹਦਾ ਅਰੇਂਜ ਬਹੁਤ ਸ਼ੋਰਟ ਟਾਈਮ 'ਚ। ਪਹਿਲਾਂ ਡਾਕਟਰ ਸਾਹਿਬ ਨਾਲ ਖੜੇ ਨੇ, ਪਹਿਲਾਂ ਇਹ ਟਾਈਮ 12 ਵਜੇ ਦਾ ਸੀਗਾ, ਇੱਕਦਮ ਚੇਂਜ ਹੋ ਕੇ ਰਾਤ 9:30 ਵਜੇ ਹੋ ਗਿਆ ਤੇ 9:30 ਵਜੇ ਤਿਆਰੀ ਕੀਤੀ। ਇਹ ਲੋਕਲ ਨੇੜੇ ਰਹਿਣ ਕਰਕੇ ਇਹਨਾਂ ਨੇ ਸਾਰਾ ਜਿੰਮਾ ਚੱਕਿਆ ਤੇ ਸਾਡਾ ਇਹ ਅੱਜ ਪ੍ਰੋਗਰਾਮ ਬਹੁਤ ਪੂਰ ਚੜਿਆ ਖੁਸ਼ੀ ਨਾਲ।
ਕੂਕਾ ਜੀ, ਔਕੜਾਂ ਦਾ ਸਾਹਮਣਾ ਕਰਨਾ ਪਏਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਪ੍ਰਧਾਨਗੀ ਕੋਈ ਸੁਖਾਲਾ ਕੰਮ ਨਹੀਂ ਹੈਗਾ। ਕਿਸ ਤਰ੍ਹਾਂ ਦੇਖਦੇ ਹੋ?
2002 ਤੋਂ ਕੁੱਕਾ ਔਕੜਾਂ ਹੀ ਕਰਦਾ ਝੱਲਦਾ ਆ ਰਿਹਾ ਹੈ। ਸਾਰੇ ਬਾਈ ਇਲੈਕਸ਼ਨ ਮੈਂ ਲੜੇ ਨੇ। ਆ ਹੁਣ ਵੀ ਜਿਹੜੇ ਇਲੈਕਸ਼ਨ ਨੇ, ਹੁਣ ਵੀ ਸੁਪਰੀਮ ਕੋਰਟ ਤੱਕ ਇਲੈਕਸ਼ਨ ਲੈ ਗਏ। ਐਮਸੀ ਇਲੈਕਸ਼ਨ ਕਦੇ ਸੁਪਰੀਮ ਕੋਰਟ ਤੱਕ ਨਹੀਂ ਜਾਂਦਾ ਹੁੰਦਾ। ਤੁਹਾਨੂੰ ਆਉਣ ਵਾਲਾ ਟਾਈਮ ਲੱਗੂਗਾ ਵੀ ਸਾਰੇ patiala ਇਲੈਕਸ਼ਨ ਅਗਲੇ ਮਹੀਨੇ ਤੋਂ ਦੁਬਾਰਾ ਤੋਂ ਹੋਣਗੇ। ਕੋਈ ਔਕੜਾਂ ਨਹੀਂ, ਜਿਹਨੇ ਕੰਮ ਕਰਨਾ ਉਹਦੇ ਲਈ ਕੋਈ ਔਕੜਾਂ ਨਹੀਂ। ਪਿਛਲੇ 9 ਮਹੀਨੇ ਤੋਂ ਪ੍ਰਧਾਨਗੀ ਕਰ ਰਹੇ ਹਾਂ, ਸਾਰੀ ਔਕੜਾਂ 'ਚ ਕਰ ਰਹੇ ਹਾਂ। ਫਤਿਹ ਹੋਊਗੀ 2027 ਚ, ਪਾਰਟੀ ਆਪਣੀ ਬਹੁਮਤ ਨਾਲ ਸਰਕਾਰ ਬਣਾਊਗੀ। ਪਟਿਆਲੇ 'ਚ ਅਸੀਂ ਦੋਨੇ ਸੀਟਾਂ ਜਿੱਤ ਗਏ, ਸਾਡੀ ਹਾਈ ਕਮਾਂਡ ਦੇ ਝੋਲੀ ਪਾਵਾਂਗੇ ਅਸੀਂ। ਡਾਕਟਰ ਸਾਹਿਬ ਨਾਲ ਖੜੇ ਹਾਂ ਅੱਜ ਗਵਾਹ, ਮੈਂ ਗਵਾਹ ਦੇ ਤੌਰ ਤੇ ਡਾਕਟਰ ਸਾਹਿਬ ਨੂੰ ਅੱਜ ਮੈਂ ਨਾਲ ਰੱਖਾਂਗਾ ਆਪਣੇ।
ਜੀ, ਅੱਜ ਅਨਾਉਂਸਮੈਂਟ ਕੀਤੀ ਹੈ ਜ਼ਿਲ੍ਹਾ ਪ੍ਰਧਾਨ ਦੀ, ਕਿਸ ਤਰ੍ਹਾਂ ਕੀ ਦੇਖਦੇ ਹੋ?
ਪਹਿਲਾਂ ਤੁਹਾਨੂੰ ਤੇ ਤੁਹਾਡੇ ਚੈਨਲ ਤੇ ਜੁੜੇ ਸਾਰੇ ਸਾਥੀਆਂ ਨੂੰ ਮੇਰੀ ਨਮਸਕਾਰ, ਸਤਿ ਸ੍ਰੀ ਅਕਾਲ। ਔਰ ਇਹ ਪ੍ਰਕਿਰਿਆ ਚੱਲ ਰਹੀ ਹੈ ਭਾਰਤੀ ਜਨਤਾ ਪਾਰਟੀ ਦੀ। ਸਾਡੇ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਦੇ ਕਾਰਜਕਾਰੀ ਪ੍ਰਧਾਨ ਬਣਨ ਤੋਂ ਬਾਅਦ ਜਿਹੜਾ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰਧਾਨਾਂ ਦੀ ਜਿਹੜੀ ਦੁਬਾਰਾ ਤੋਂ ਚੋਣ ਹੋ ਰਹੀ ਹੈ, ਉਹਦੇ ਵਿੱਚ ਅੱਜ ਪਟਿਆਲੇ ਵਾਸਤੇ ਜਿਹੜਾ ਅਸੀਂ ਲਗਾਤਾਰ ਪਹਿਲਾਂ ਸਾਰਿਆਂ ਸਾਥੀਆਂ ਦੀ ਰਾਏ ਲਈ ਸੀ, ਫਿਰ ਅਸੀਂ ਨੋਮੀਨੇਸ਼ਨ ਭਰਾਏ ਸੀ ਔਰ ਅੱਜ ਉਹਦਾ ਨਾਮ ਜਿਹੜਾ ਆ ਐਲਾਨ ਹੋਇਆ। ਔਰ ਇਹ ਭਾਰਤੀ ਜਨਤਾ ਪਾਰਟੀ ਦੀ ਖੂਬਸੂਰਤੀ ਆ ਕਿ ਉਹਦੀ ਪ੍ਰਕਿਰਿਆ ਜਿਹੜੀ ਆ ਸਾਰੇ ਉਹਨੂੰ ਐਕਸੈਪਟ ਕਰਦੇ ਆ। ਹਾਲਾਂਕਿ ਬਹੁਤ ਸਾਰੇ ਸਾਥੀਆਂ ਦਾ ਵੱਖਰੇ ਵੱਖਰੇ ਲੋਕਾਂ ਨੇ ਪ੍ਰਪੋਜ਼ ਕੀਤਾ ਸੀ ਨਾਂ, ਬਟ ਐਂਡ ਤੇ ਆ ਕੇ ਜਦੋਂ ਕੱਲ ਨੋਮੀਨੇਸ਼ਨ ਭਰੀ ਤਾਂ ਸਾਰਿਆਂ ਨੇ ਕਿਹਾ ਕਿ ਅਸੀਂ ਵਿਜੇ ਕੂਕਾ ਜੀ ਦੇ ਹੱਕ ਵਿੱਚ ਨੋਮੀਨੇਸ਼ਨ ਨਹੀਂ।
ਭਰਨੀ ਵਾਪਸ ਲੈ ਲਈ, ਉਹਨਾਂ ਨੇ ਕਿਸੇ ਨੇ ਵੀ ਆਪਣਾ ਨਾਂ ਨਹੀਂ ਦਿੱਤਾ। ਸੋ ਡਿਸਾਈਡ ਤਾਂ ਕੱਲ੍ਹ ਹੀ ਹੋ ਗਿਆ ਸੀ, ਪਰ ਜਿਹੜਾ ਭਾਰਤੀ ਜਨਤਾ ਪਾਰਟੀ ਦੀ ਜੋ ਪ੍ਰਕਿਰਿਆ ਸੀ, ਉਹਦੇ ਵਿੱਚ ਅੱਜ ਅਸੀਂ ਉਹ ਨਾਮ ਜਿਹੜਾ ਹੈਗਾ ਅਨਾਉਂਸ ਕਰਕੇ ਆਏ ਹੈਗੇ ਆ। ਵਿਜੇ ਕੂਕਾ ਜੀ ਨੂੰ ਦੁਬਾਰਾ ਪ੍ਰਧਾਨ ਬਣਾ ਦਿੱਤਾ ਹੈ ਇੱਥੋਂ। ਔਰ ਮੈਂ ਸਮਝਦਾ ਕਿ ਜਿਸ ਤਰੀਕੇ ਨਾਲ ਅਸ਼ਵਨੀ ਸ਼ਰਮਾ ਜੀ ਦੀ ਯੋਗ ਅਗਵਾਈ ਥੱਲੇ ਪੰਜਾਬ ਦੇ ਵਿੱਚ ਵਧੀਆ ਟੀਮ ਕੰਮ ਕਰੂਗੀ, ਉਸੇ ਤਰ੍ਹਾਂ ਹੀ ਇਹ ਜਿਹੜਾ ਉਹਨਾਂ ਦੀ ਟੀਮ ਦਾ ਇੱਕ ਮੈਂਬਰ ਇੱਥੋਂ patiala ਅਰਬਨ ਤੋਂ ਜ਼ਿਲ੍ਹਾ ਪ੍ਰਧਾਨ ਬਣੇ ਨੇ, ਉਹਨਾਂ ਦੇ ਨਾਲ ਜਿਹੜੀ ਇੱਥੇ ਪਟਿਆਲੇ ਦੇ ਵਿੱਚ ਭਾਜਪਾ ਦੀ ਟੀਮ, ਭਾਜਪਾ ਦੇ ਕਾਰਜਕਰਤਾ ਉਹ ਹੋਰ ਜ਼ਿਆਦਾ ਮਜ਼ਬੂਤ ਹੋਣਗੇ ਔਰ ਜਿਹੜੀ ਆਉਣ ਵਾਲੀ 2027 ਦੀ ਇਲੈਕਸ਼ਨ ਹੈਗੀ ਪੰਜਾਬ ਦੀ, ਉਹ ਅਸੀਂ ਬਹੁਤ ਸੰਮਤੀ ਦੇ ਨਾਲ ਜਿੱਤ ਕੇ ਤੇ ਸਰਕਾਰ ਬਣਾਵਾਂਗੇ। ਇਹ ਉਹਦਾ ਮੁੱਢ ਬੱਝ ਗਿਆ।
ਜੀ ਭਾਜੀ, ਅੱਜ patiala ਪਹੁੰਚੇ ਹੋ ਤੇ ਪ੍ਰਧਾਨ ਬਣਾਇਆ ਗਿਆ, ਕਿਹਨੂੰ ਪ੍ਰਧਾਨ ਬਣਾਇਆ ਗਿਆ?
ਜੀ, patiala ਜ਼ਿਲ੍ਹਾ ਦਾ ਅੱਜ ਸਾਡਾ ਚੁਣਾਵ ਸੀਗਾ ਔਰ ਸਰਬਸੰਮਤੀ ਦੇ ਨਾਲ ਵਿਜੇ ਕੁਮਾਰ ਕੂਕਾ ਜੀ ਨੂੰ ਨਵਾਂ ਜ਼ਿਲ੍ਹਾ ਪ੍ਰਧਾਨ ਦੀ ਨਿਯੁਕਤੀ ਹੋਈ ਹੈ। ਸੋ ਮੈਂ ਸਾਰੀ ਪਾਰਟੀ ਵੱਲੋਂ ਉਹਨਾਂ ਨੂੰ ਬੜੀਆਂ ਸ਼ੁਭਕਾਮਨਾਵਾਂ ਵੀ ਦਿੰਦਾ, ਵਧਾਈ ਦਿੰਦਾ ਔਰ ਵਿਸ਼ਵਾਸ ਪ੍ਰਗਟ ਕਰਦਾ ਕਿ ਉਹਨਾਂ ਦੀ ਪ੍ਰਧਾਨਗੀ 'ਚ ਪਟਿਆਲੇ 'ਚ ਪਾਰਟੀ ਦਿਨ ਦੂਨੀ ਰਾਤ ਚੌਗੁਣੀ ਤਰੱਕੀ ਕਰੇਗੀ ਔਰ patiala ਦੇ ਅੰਦਰ ਦੀਆਂ ਦੋਨੋਂ ਵਿਧਾਨ ਸਭਾ ਸੀਟਾਂ ਹੈ, ਉਹ 2027 'ਚ ਬੀਜੇਪੀ ਜਿੱਤੇਗੀ।
ਭਾਜੀ, ਜਿਸ ਤਰ੍ਹਾਂ ਕਿ ਅਕਾਲੀ ਦਲ ਵੀ ਆ ਰਿਹਾ, ਹੋਂਦ ਦੇ ਵਿੱਚ ਆ ਰਿਹਾ ਹੁਣ, ਤੇ ਕੀ ਅਕਾਲੀ ਦਲ ਦਾ ਗੱਠਜੋੜ ਦਾ ਚਾਂਸ
ਨਹੀਂ, ਬੀਜੇਪੀ ਨੇ ਬੜਾ ਸਪਸ਼ਟ ਕੀਤਾ, 117 ਦੀਆਂ 117 ਸੀਟਾਂ ਤੇ ਬੀਜੇਪੀ ਚੁਣਾਵ ਲੜੇਗੀ ਔਰ ਆਪਣੇ ਦਮ ਤੇ ਸਰਕਾਰ ਬਣਾਏਗੀ। ਬੀਜੇਪੀ ਦਾ ਮੁੱਖ
ਆਮ ਆਦਮੀ ਪਾਰਟੀ ਨਸ਼ੇ ਨੂੰ ਲੈ ਕੇ ਕਾਫੀ ਜ਼ਿਆਦਾ ਮੁਹਿੰਮ ਚਲਾ ਰਹੀ ਹੈ।
ਜਿਨ੍ਹਾਂ ਦਾ ਮੁੱਖ ਮੰਤਰੀ ਆਪ ਸਾਰਾ ਦਿਨ ਨਸ਼ੇ 'ਚ ਰਹਿੰਦਾ ਹੋਵੇ, ਉਹਨਾਂ ਨੇ ਕੀ ਮੁਹਿੰਮ ਚਲਾਉਣੀ ਹੈ? ਆਮ ਆਦਮੀ ਪਾਰਟੀ ਦਾ ਚਿਹਰਾ ਲੋਕਾਂ ਸਾਹਮਣੇ ਨੰਗਾ ਹੋ ਗਿਆ। ਇਹ ਪੰਜਾਬ ਦੇ ਅੰਦਰ ਗੈਂਗਸਟਰਾਂ ਨੂੰ ਪੁਸ਼ਤ ਪਨਾਹੀ ਕਰਨ ਵਾਲੇ, ਮਾਫੀਆ ਨੂੰ ਪੁਸ਼ਤ ਪਨਾਹੀ ਕਰਨ ਵਾਲੇ, ਕਿਸਾਨਾਂ ਦੀਆਂ ਜ਼ਮੀਨਾਂ ਲੁੱਟਣ ਵਾਲੀ ਪਾਰਟੀ ਹੈ ਔਰ ਪੰਜਾਬ ਦੇ ਲੋਕ ਇਹਨਾਂ ਨੂੰ ਚੋਣਾਂ 'ਚ ਸਬਕ ਸਿਖਾਉਣਗੇ।
ਲੈਂਡ ਪੂਲਿੰਗ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਲੈਂਡ ਪੂਲਿੰਗ ਮੈਂ ਕਿਸਾਨਾਂ ਦੇ ਜ਼ਮੀਨਾਂ ਲੁੱਟਣ ਦੀ ਇੱਕ ਬੜੀ ਗਹਿਰੀ ਸਾਜ਼ਿਸ਼ ਹੈ ਔਰ ਪੰਜਾਬ ਦੇ ਲੋਕਾਂ ਦੇ ਅੰਦਰ ਬਹੁਤ ਜ਼ਿਆਦਾ ਰੋਸ ਹੈ ਔਰ ਇਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲੀ ਹੋਈ ਹੈ। ਇਹਨਾਂ ਦੇ ਆਪ ਦੇ ਐਮਪੀ ਜਿਹੜੇ ਆ, ਇਹਨਾਂ ਦੇ ਖਿਲਾਫ ਟਵੀਟ ਕਰਨਾ ਸ਼ੁਰੂ ਹੋ ਗਏ। ਸੋ ਬਹੁਤ ਲੋਕਾਂ ਦੇ ਅੰਦਰ ਰੋਹ ਹੈ, ਪਰ ਕੇਜਰੀਵਾਲ ਦੇ ਅੱਗੇ ਇਹਨਾਂ ਦੀ ਪੇਸ਼ ਚੱਲ ਨਹੀਂ ਰਹੀ। ਇਸ ਕਰਕੇ ਲੈਂਡ ਪੂਲਿੰਗ ਐਕਟ ਜਿਹੜਾ ਇਹਨਾਂ ਦੀ ਕਫਨ 'ਚ ਆਖਰੀ ਕਿੱਲ ਸਾਬਤ ਹੋਣਾ।